ਧਰਤੀ ਨੇ ਮਨੁੱਖ ਨੂੰ ਇੰਨਾ ਕੁਝ ਦਿੱਤਾ ਏ ਜਿਸ ਦਾ ਕੁਝ ਹਿਸਾਬ ਨਹੀਂ ਲਗਾਇਆ ਜਾ ਸਕਦਾ। ਹੁਣ ਵੀ ਜ਼ਮੀਨ ਵਿੱਚੋਂ ਸੋਨਾ, ਚਾਂਦੀ, ਲੋਹਾ, ਤੇਲ, ਕੋਲਾ, ਪਤਾ ਨਹੀਂ ਕੀ ਕੁਝ ਨਿਕਲ ਰਿਹਾ, ਜੋ ਮਨੁੱਖ ਦੇ ਲਈ ਕਾਫੀ ਕਾਰਗਰ ਸਾਬਿਤ ਹੋ ਰਿਹਾ। ਪਰ ਮੌਜੂਦਾ ਸਮੇਂ ਧਰਤੀ ਵਿੱਚੋਂ ਇੱਕ ਅਜਿਹਾ ਹੀਰਾ ਬਰਾਮਦ ਹੋਇਆ ਜਿਸ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਹੀਰਾ ਅਤੇ ਬੇਹੱਦ ਕੀਮਤੀ ਹੀਰਾ ਮੰਨਿਆ ਜਾ ਰਿਹਾ। ਸੋ ਇਸ ਹੀਰੇ ਦੀ ਕੀਮਤ ਬਾਰੇ ਸੁਣ ਕੇ ਤਾਂ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਆਓ ਤੁਹਾਨੂੰ ਦੱਸਦੇ ਹਾਂ ਇਸ ਬੇਸ਼ਕੀਮਤੀ ਹੀਰੇ ਬਾਰੇ ਤੇ ਦੱਸਦੇ ਹਾਂ ਕੀ ਹੈ ਇਸ ਦੀ ਕੀਮਤ ਅਤੇ ਕਿੱਥੋਂ ਇਹ ਹੀਰਾ ਜਿਹੜਾ ਬਰਾਮਦ ਹੋਇਆ। ਜ਼ਮੀਨ ਦੇ ਵਿੱਚੋਂ ਮਨੁੱਖ ਸਦੀਆਂ ਤੋਂ ਬਹੁਤ ਕੁਝ ਕੱਢਦਾ ਆ ਰਿਹਾ, ਪਰ ਇਸ ਧਰਤੀ ਦੇ ਵਿੱਚ ਮੌਜੂਦ ਖਜ਼ਾਨਾ ਹਾਲੇ ਤੱਕ ਖਤਮ ਨਹੀਂ ਹੋਇਆ, ਬਲਕਿ ਇਸ ਵਿੱਚੋਂ ਨਵੀਂ ਤੋਂ ਨਵੀਂ ਅਤੇ ਅਦਭੁਤ ਚੀਜ਼ਾਂ ਜਿਹੜੀਆਂ ਬਰਾਮਦ ਹੁੰਦੀਆਂ ਰਹਿੰਦੀਆਂ ਨੇ। ਹੁਣ ਕੈਨੇਡਾ ਦੀ ਇੱਕ ਮਾਈਨਿੰਗ ਕੰਪਨੀ ਲੁਕਾਰਾ ਡਾਇਮੰਡ ਕਾਰਪ ਅਫਰੀਕੀ ਮੁਲਕ ਬੋਤਸਵਾਨਾ ਇਸ ਦੀ ਖਾਨ ਦੇ ਵਿੱਚੋਂ ਇੱਕ ਅਜਿਹੀ ਬੇਸ਼ਕੀਮਤੀ ਚੀਜ਼ ਬਰਾਮਦ ਹੋਈ ਆ ਜਿਸ ਨੂੰ ਤੁਸੀਂ ਹੀਰੇ ਦੇ ਨਾਮ ਤੇ ਬੁਲਾਉਂਦੇ ਹੋ। ਜੀ ਹਾਂ, ਜਿਸ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਹੀਰਾ ਦੱਸਿਆ ਜਾ ਰਿਹਾ। ਬੋਤਸਵਾਨਾ ਦੀ ਸਰਕਾਰ ਦਾ ਮੰਨਣਾ ਹੈ ਕਿ ਬਰਾਮਦ ਹੋਇਆ ਹੀਰਾ 2492 ਕੈਰਟ ਦਾ ਆ ਅਤੇ ਇਸ ਨੂੰ ਬੋਤਸਵਾਨਾ ਦੇਸ਼ ਦਾ ਵੱਡਾ ਰਤਨ ਕਰਾਰ ਦਿੱਤਾ ਗਿਆ। ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹ ਹੀਰਾ ਸਭ ਤੋਂ ਵੱਡਾ ਕੁਦਰਤੀ ਹੀਰਾ ਆ ਅਤੇ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਰਤਨ ਹੈ। ਦਰਅਸਲ ਅਫਰੀਕੀ ਮੁਲਕ ਬੋਤਸਵਾਨਾ ਵਿਖੇ ਕੈਨੇਡੀਅਨ ਫਾਰਮ ਲੁਕਾਰਾ ਡਾਇਮੰਡ ਵੱਲੋਂ ਇੱਕ ਕੈਰੋ ਖਾਨ ਵਿੱਚੋਂ ਮਾਈਨਿੰਗ ਦਾ ਕੰਮ ਕੀਤਾ ਜਾ ਰਿਹਾ ਸੀ। ਇਸੇ ਦੌਰਾਨ ਜਿੱਥੇ 2492 ਕੈਰਟ ਦਾ ਇਹ ਹੀਰਾ ਬਰਾਮਦ ਹੋਇਆ। ਇਹ ਹੀਰਾ ਸਾਲ 1905 ਦੇ ਵਿੱਚ ਦੱਖਣੀ ਅਫਰੀਕਾ ਦੇ ਵਿੱਚ ਮਿਲੇ 3106 ਕੈਰਟ ਦੇ ਕਲੀਨਨ ਤੋਂ ਬਾਅਦ ਹੁਣ ਤੱਕ ਦਾ ਸਭ ਤੋਂ ਵੱਡਾ ਹੀਰਾ ਆ। ਕੈਰੋ ਖਾਨ ਬੋਤਸਵਾਨਾ ਦੀ ਰਾਜਧਾਨੀ ਗੇਬਰੋਨ ਦੇ ਕਰੀਬ 500 ਕਿਲੋਮੀਟਰ ਦੂਰ ਸਥਿਤ ਹੈ। ਇਸ ਤੋਂ ਪਹਿਲਾਂ ਸਾਲ 2019 ਦੇ ਵਿੱਚ ਵੀ ਇਸੇ ਖਾਨ ਦੇ ਵਿੱਚ ਇੱਕ 1758 ਕੈਰਟ ਦਾ ਸੇਵੇਲੋ ਹੀਰਾ ਮਿਲਿਆ ਸੀ, ਜਿਸ ਨੂੰ ਫਰਾਂਸ ਦੀ ਕੰਪਨੀ ਲੂਈ ਵਿਟਾਨ ਨੇ ਖਰੀਦਿਆ ਸੀ। ਹਾਲਾਂਕਿ ਉਸ ਸਮੇਂ ਇਸ ਦੀ ਕੀਮਤ ਜਨਤਕ ਨਹੀਂ ਕੀਤੀ ਗਈ ਸੀ। ਅਫਰੀਕੀ ਮੁਲਕ ਬੋਤਸਵਾਨਾ ਦੀ ਕੈਰੋ ਖਾਨ ਵਿੱਚੋਂ ਗਾਹੇ ਬਗਾਹੇ ਬਹੁਤ ਸਾਰੇ ਕੀਮਤੀ ਹੀਰੇ ਬਰਾਮਦ ਹੁੰਦੇ ਰਹਿੰਦੇ ਨੇ। ਇਸ ਤੋਂ ਪਹਿਲਾਂ ਵੀ ਸਾਲ 2017 ਦੇ ਵਿੱਚ ਬੋਤਸਵਾਨਾ ਦੀ ਕੈਰੋ ਮਾਈਨ ਦੇ ਵਿੱਚੋਂ 1111 ਕੈਰਟ ਦਾ ਲੇਸੇ ਡੀ ਲਾ ਰੋਨਾ ਨਾਂ ਦਾ ਹੀਰਾ ਬਰਾਮਦ ਹੋਇਆ ਸੀ, ਜਿਸ ਨੂੰ ਕਿ ਬ੍ਰਿਟੇਨ ਦੇ ਇੱਕ ਸੁਨਿਆਰੇ ਨੇ 444 ਰੁਪਏ ਵਿੱਚ ਖਰੀਦ ਲਿਆ ਸੀ, ਜਦੋਂ ਕਿ 1111 ਕੈਰਟ ਦਾ ਹੀਰਾ 444 ਕਰੋੜ ਦਾ ਵਿਕ ਸਕਦਾ ਆ। ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਮੌਜੂਦਾ ਸਮੇਂ ਬਰਾਮਦ ਹੋਏ 2492 ਕੈਰਟ ਦੇ ਹੀਰੇ ਦੀ ਕਿੰਨੀ ਕੀਮਤ ਹੋਵੇਗੀ। ਇਹ ਕੀਮਤ 1000 ਕਰੋੜ ਦੇ ਨੇੜੇ ਤੇੜੇ ਹੋ ਸਕਦੀ ਆ।
ਇਸ ਖਾਨ ਦੇ ਪਿਛਲੇ ਇਤਿਹਾਸ ਤੇ ਝਾਤ ਮਾਰੀਏ ਤਾਂ ਸੰਨ 1905 ਦੇ ਵਿੱਚ ਦੱਖਣੀ ਅਫਰੀਕਾ ਦੇ ਪ੍ਰੀਮੀਅਰ ਨੰਬਰ 2 ਖਾਨ ਤੋਂ ਜੋ ਕਲੀਨਨ ਹੀਰਾ ਨਿਕਲਿਆ ਸੀ, ਉਸ ਨੂੰ ਹੁਣ ਤੱਕ ਦਾ ਸਭ ਤੋਂ ਕੀਮਤੀ ਹੀਰਾ ਮੰਨਿਆ ਜਾਂਦਾ ਆ। ਇਸ ਹੀਰੇ ਦਾ ਨਾਮ ਖਾਨ ਦੇ ਮਾਲਿਕ ਥਾਮਸ ਕਲੀਨਨ ਦੇ ਨਾਂ ਤੇ ਰੱਖਿਆ ਗਿਆ ਸੀ। ਸੰਨ 1907 ਦੇ ਵਿੱਚ ਬ੍ਰਿਟਿਸ਼ ਰਾਜਾ ਐਡਵਰਡ ਸੱਤਵੇਂ ਨੂੰ ਭੇਟ ਕੀਤਾ ਗਿਆ ਸੀ। ਇਸ ਦੇ ਬਾਅਦ ਐਮਸਟਰਡਮ ਦੇ ਜੋਫੇਸ ਏਸਰ ਨੇ ਇਸ ਹੀਰੇ ਨੂੰ ਵੱਖ-ਵੱਖ ਡਿਜ਼ਾਈਨ ਅਤੇ ਸਾਈਜ਼ ਦੇ ਨੌ ਟੁਕੜਿਆਂ ਦੇ ਵਿੱਚ ਕੱਟਿਆ ਸੀ। ਦੱਸਦੇ ਕਿ ਬੋਤਸਵਾਨਾ ਦੁਨੀਆ ਦਾ ਸਭ ਤੋਂ ਵੱਡੇ ਡਾਇਮੰਡ ਉਤਪਾਦਕ ਦੇਸ਼ਾਂ ਵਿੱਚੋਂ ਇੱਕ ਹੈ। ਇੱਕ ਜਾਣਕਾਰੀ ਅਨੁਸਾਰ ਦੁਨੀਆ ਦੇ 20% ਹੀਰਿਆਂ ਦਾ ਉਤਪਾਦਨ ਇੱਥੇ ਹੀ ਹੁੰਦਾ ਆ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ ਆ, ਸਾਨੂੰ ਕਮੈਂਟ ਸੈਕਸ਼ਨ ਦੇ ਜ਼ਰੀਏ ਰਾਏ ਜ਼ਰੂਰ ਸਾਂਝੀ ਕਰਨਾ। ਹੋਰ ਜਾਣਕਾਰੀ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।